ਤੁਹਾਡੀ ਬਾਂਹ ਫੜੀ ਪੁਲਿਸ ਮੁਲਾਜ਼ਮ ਨੇ, ਤੁਸੀਂ ਕਿਹਾ ਕਿ ਬਾਂਹ ਛੱਡ ਮੇਰੀ, ਤੁਸੀਂ ਬਹੁਤ ਗੁੱਸੇ ਦੇ ਵਿੱਚ। ਇਹ ਦੇਖਣ ਨੂੰ ਨਹੀਂ ਲੱਗਦਾ ਕਿ ਇੰਨਾ ਗੁੱਸਾ ਇਸ ਕੁੜੀ ਨੂੰ ਆਉਂਦਾ ਹੋਊਗਾ, ਇੰਨਾ ਅਗਰੈਸ਼ਨ ਹੋਊਗਾ। ਜਦੋਂ ਤੁਹਾਡਾ ਰਾਈਟ ਆ, ਤੁਹਾਡੇ ਕੋਲ ਆਈਡੀ ਕਾਰਡ ਹੈ, ਸਾਰਾ ਕੁਝ ਹੈਗਾ, ਉਸ ਦੇ ਬਾਵਜੂਦ ਵੀ ਸ਼ਰੇਆਮ ਧੱਕਾ ਸੀਗਾ। ਇਹ ਦੇਖ ਕੇ ਕੀ ਸੋਚਦਾ ਸਟੂਡੈਂਟ ਪੰਜਾਬ University ਦਾ?
ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੋਲੀਏ?
ਜਦੋਂ ਐਵੇਂ ਦਾ ਮਾਹੌਲ ਬਣਦਾ, ਬੰਦੇ ਨੂੰ ਆਪਣਾ ਇਤਿਹਾਸ ਚੇਤਾ ਆ ਜਾਂਦਾ ਜ਼ਿਆਦਾਤਰ, ਵੀ ਥੋੜਾ ਬੰਦੇ 'ਚ ਜ਼ਿਆਦਾ ਹੋਰ ਜੋਸ਼ ਆ ਜਾਂਦਾ ਵੀ ਹਾਂ, ਸਾਡੇ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ, ਵੀ ਇਹ ਵੱਧੋ ਵੱਧ ਹੋਰ ਮਤਲਬ ਪੁਲਿਸ ਵਾਲੇ ਮੇਰੇ ਨਾਲ ਕੀ ਕਰ ਲੈਂਦੇ। ਜ਼ਿਆਦਾਤਰ ਇਹਨਾਂ ਨੇ ਪਰਚਾ ਕਰ ਦੇਣਾ ਸੀ ਮੇਰੇ ਤੇ, ਹੋਰ ਤਾਂ ਇਹਨਾਂ ਨੇ ਕੁਛ ਨਹੀਂ ਸੀ ਕਰਨਾ।
ਜੇਲ੍ਹ ਜਾਣ ਤੋਂ ਜਾਂ ਪਰਚੇ ਤੋਂ ਡਰ ਨਹੀਂ ਲੱਗ ਰਿਹਾ ਸੀ?
ਨਾ, ਕੋਈ ਡਰ ਨਹੀਂ ਲੱਗਦਾ ਐਵੇਂ ਦਾ।
ਆਮ ਤੌਰ ਤੇ ਜਦੋਂ ਪੁਲਿਸ ਦੇ ਨਾਲ ਪੰਗਾ ਪੈਂਦਾ ਹੈ, ਖਾਸ ਤੌਰ ਤੇ ਸਟੂਡੈਂਟ ਦਾ, ਤਾਂ ਘਰ ਦੇ ਝਿੜਕਦੇ ਆ ਵੀ ਪੰਗਾ ਨਹੀਂ ਲੈਣਾ ਚਾਹੀਦਾ ਪੁਲਿਸ ਦੇ ਨਾਲ।
ਨਹੀਂ, ਐਵੇਂ ਦਾ ਘਰਦਿਆਂ ਨੇ ਕੁਛ ਨਹੀਂ ਕਿਹਾ ਵੀ ਸਾਡੇ ਗੁਰੂਆਂ ਨੇ, ਕਿਉਂਕਿ ਘਰਦਿਆਂ ਨੇ ਵੀ ਇਹੀ ਸਿਖਾਇਆ ਹੈ ਨਾ, ਆਪਣਾ ਇਤਿਹਾਸ ਦੱਸਿਆ ਸਾਨੂੰ ਸਾਰਾ ਕਿ ਮੈਂ ਪੰਜਾਬ ਦੀ ਧੀ ਹੈ, ਹੈ ਨਾ, ਮੇਰਾ ਜਨਮ ਸ਼੍ਰੀ ਆਨੰਦਪੁਰ ਸਾਹਿਬ ਇੰਨੀ ਵਧੀਆ ਧਰਤੀ ਦੇ ਵਿੱਚ ਹੋਇਆ। ਮੰਮਾ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਨੇ ਕਿਹਾ ਕਿ ਵੀ ਤੂੰ ਵੀ ਵਧੀਆ ਕੰਮ ਕੀਤਾ ਹੈ ਨਾ, ਵੀ ਉੱਥੇ ਵੀ ਤੂੰ ਇਕੱਲੀ ਸੀ, ਤੂੰ ਫਿਰ ਵੀ ਲੜੀ ਹੈ ਐਨੇ ਵੀ ਪੁਲਿਸ ਮੁਲਾਜ਼ਮਾਂ ਦੇ ਵਿੱਚ, ਵੀ ਤੂੰ ਵੀ ਵਧੀਆ ਕੰਮ ਕੀਤਾ। ਸਾਰੇ ਖੁਸ਼ ਸੀ ਘਰ ਦੇ, ਪਰਿਵਾਰ, ਰਿਸ਼ਤੇਦਾਰ।
ਤੁਹਾਨੂੰ ਲੱਗਦਾ ਡਾਂਗ ਸੋਟਾ ਹੋ ਸਕਦਾ ਸੈਂਟਰ ਦੇ ਨਾਲ ਜੇ ਇਹੋ ਜਿਹਾ ਕੋਈ ਪੰਗਾ ਸੈਂਟਰ ਗਵਰਨਮੈਂਟ ਕਰਦੀ?
ਹਾਂਜੀ, ਫਿਰ ਜ਼ਰੂਰ ਹੋ, ਕਿਉਂਕਿ ਫਿਰ ਇਹਨਾਂ ਨੇ ਸਾਡਾ ਹੱਕ ਹੀ ਜਦ ਖੋਹ ਲੈਣਾ ਪੰਜਾਬ ਦਾ, ਫਿਰ ਲਾਠੀ ਮਤਲਬ ਹੋਊਗਾ ਕਿ ਜੇ ਸਾਡਾ ਹੱਕ ਧੱਕੇ ਨਾਲ ਖੋਹੂੰਗੇ, ਕਿਉਂਕਿ ਹਾਲੇ ਤਾਂ ਇਹਦੇ ਨਾਲ ਪਿਆਰ ਨਾਲ ਹੀ ਅਸੀਂ ਪੇਸ਼ ਆ ਰਹੇ ਵੀ ਪਿਆਰ ਨਾਲ ਤੁਸੀਂ ਮੰਨ ਜਾਓ।
Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ Vikram Singh. Panjab University ਦੇ ਵਿੱਚ ਧਰਨਾ ਸੀਗਾ ਔਰ ਧਰਨੇ ਦੌਰਾਨ ਇੱਕ ਕੁੜੀ ਦੀਆਂ ਵੀਡੀਓਜ਼ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਜੋ ਪੁਲਿਸ ਦੇ ਨਾਲ ਖਹਿਬੜ ਰਹੀ ਸੀ। ਹਰਮਨਪ੍ਰੀਤ ਨਾਂ ਹੈ ਕੁੜੀ ਦਾ ਔਰ ਹਰਮਨਪ੍ਰੀਤ ਦੇ ਨਾਲ ਜਦੋਂ ਪੁਲਿਸ ਦੀ ਤਲਖੀ ਹੁੰਦੀ ਹੈ, ਪੁਲਿਸ ਉਹਨਾਂ ਨੂੰ ਅੰਦਰ ਨਹੀਂ University 'ਚ ਦਾਖਲ ਹੋਣ ਦੇ ਰਹੀ ਸੀ, ਜਦੋਂ ਬਕਾਇਦਾ ਆਇਡੈਂਟੀਟੀ ਕਾਰਡ ਵੀ ਉਹਨਾਂ ਦੇ ਕੋਲ ਹੈਗਾ ਸੀ। ਹਰਮਨਪ੍ਰੀਤ ਸਾਡੇ ਨਾਲ ਬੈਠੇ ਹੈ, ਇਸ ਵੇਲੇ ਗੱਲਬਾਤ ਕਰਾਂਗੇ ਕਿਉਂਕਿ ਹਰਮਨਪ੍ਰੀਤ ਦੀ ਚਰਚਾ ਬਹੁਤ ਹੋ ਰਹੀ ਹੈ। ਕੋਈ ਮਾਈ ਭਾਗੋ ਦੀ ਵਾਰਸ ਕਹਿ ਰਿਹਾ, ਕੋਈ ਕਹਿ ਰਿਹਾ ਕਿ ਪੰਜਾਬ ਦੀ ਇਹ ਸ਼ੇਰਨੀ ਧੀ ਦਬੀ ਨਹੀਂ। ਗੱਲਬਾਤ ਕਰਾਂਗੇ ਕਿ ਇਹ ਦਲੇਰੀ ਕਿੱਥੋਂ ਆਈ ਹਰਮਨਪ੍ਰੀਤ ਦੇ ਅੰਦਰ, ਜਦੋਂ ਕਿ ਪੁਲਿਸ ਸਾਹਮਣੇ ਹੁੰਦੀ ਆਮ ਤੌਰ ਤੇ ਲੋਕ ਡਰ ਵੀ ਜਾਂਦੇ ਆ, ਬੱਚੇ ਡਰ ਵੀ ਜਾਂਦੇ ਆ, ਪਰ ਹਰਮਨਪ੍ਰੀਤ ਨੇ ਇਹ ਦਲੇਰੀ ਦਿਖਾਈ। ਹਰਮਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Bold Punjab TV ਤੇ।
ਹਾਂਜੀ।
ਠੀਕ ਠਾਕ ਹੋ ਤੁਸੀਂ?
ਹਾਂਜੀ ਵੀਰੇ, ਵਧੀਆ, ਤੁਸੀਂ ਦੱਸੋ?
ਵਧੀਆ। ਬੋਲਡ ਪੰਜਾਬ ਟੀਵੀ ਤੇ ਬੋਲਡ ਕੁੜੀ ਦਾ ਬਹੁਤ ਸਵਾਗਤ ਹੈ, ਜਿਹੜੀ ਕਿ ਦਲੇਰ ਦਬੰਗ ਕੁੜੀ ਹੈ ਨਾ, ਕਿਆ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਵੀਡੀਓ ਤੁਹਾਡੀ ਕੱਲ ਵਾਇਰਲ ਹੋਈ ਪੁਲਿਸ ਦੇ ਨਾਲ, ਜਦੋਂ ਤੁਸੀਂ ਕਹਿ ਰਹੇ ਹੋ ਕਿ ਬਾਂਹ ਛੱਡ ਮੇਰੀ, ਉਹ ਇਨਸੀਡੈਂਟ ਪੂਰਾ ਹੋਇਆ ਕੀ ਸੀ?
ਹਾਂਜੀ। ਹਾਂਜੀ। ਹਾਂਜੀ।
ਆਇਡੈਂਟੀਟੀ ਕਾਰਡ ਵੀ ਸੀਗਾ ਤੁਹਾਡੇ ਕੋਲ, ਫਿਰ ਵੀ ਦਾਖਲ ਕਿਉਂ ਨਹੀਂ ਹੋਣ ਦਿੱਤਾ ਜਾ ਰਿਹਾ ਸੀ? ਇਹ ਧੱਕਾ ਸੀ ਸ਼ਰੇਆਮ?
ਉਹਨਾਂ ਕੋਲ ਹਾਂਜੀ, ਸ਼ਰੇਆਮ ਧੱਕਾ ਕਰ ਰਹੇ ਸੀ। ਉਹਨਾਂ ਕੋਲ ਕੋਈ ਰੀਜ਼ਨ ਵੀ ਨਹੀਂ ਸੀ ਕਿ ਅਸੀਂ ਤੁਹਾਨੂੰ ਵੀ ਕਿਹੜੀ ਗੱਲ ਤੋਂ ਰੋਕ ਰਹੇ, ਵੀ ਤੁਸੀਂ ਕਿਉਂ ਨਹੀਂ ਅੰਦਰ ਐਂਟਰ ਹੋਣਾ।
ਤੇ ਉਹਨਾਂ ਨੇ ਪਹਿਲਾਂ ਇਹ ਕਿਹਾ ਸੀ ਕਿ ਤੁਸੀਂ ਆਪਣਾ ਆਈਡੀ ਕਾਰਡ ਦਿਖਾ ਦਿਓ ਵੀ ਫਿਰ ਤੁਹਾਨੂੰ ਐਂਟਰੀ ਮਿਲ ਜੂਗੀ। ਮਤਲਬ ਕਿ ਮੈਂ ਉਹਨਾਂ ਨੂੰ ਆਪਣਾ ਆਈਡੀ ਕਾਰਡ ਵੀ ਦਿਖਾ ਦਿੱਤਾ ਵੀ ਆਹ ਮੇਰਾ ਆਈਡੀ ਕਾਰਡ ਪ੍ਰੂਫ ਹੈ, ਵੀ ਤੁਸੀਂ ਦੇਖ ਲਓ, ਵੀ ਮੈਨੂੰ ਅੰਦਰ ਐਂਟਰ ਹੋ ਲੈਣ ਦਿਓ। ਉਹਨਾਂ ਨੇ ਆਈਡੀ ਕਾਰਡ ਪ੍ਰੂਫ ਵੀ ਦੇਖਿਆ, ਕਈ ਵਾਰੀ ਵੇਖਿਆ, ਤੇ ਉਸ ਤੋਂ ਬਾਵਜੂਦ ਵੀ ਉਹਨਾਂ ਨੇ ਮੈਨੂੰ ਐਂਟਰੀ ਨਹੀਂ ਦਿੱਤੀ।
ਵਜ੍ਹਾ ਕੀ ਸੀ ਤੁਹਾਨੂੰ ਐਂਟਰੀ ਨਾ ਦੇਣ ਦੀ? ਤੁਸੀਂ ਵਾਰ-ਵਾਰ ਕਹਿ ਰਹੇ ਸੀ ਆਇਡੈਂਟੀਟੀ ਕਾਰਡ ਮੇਰੇ ਕੋਲ ਹੈਗਾ, ਮੈਨੂੰ ਅੰਦਰ ਜਾਣ ਦਿਓ, ਅੰਦਰ ਜਾਣ ਦਿਓ।
ਉਹ ਆਪਣਾ ਅੰਦਰ ਜਾਣ ਦਾ ਰੀਜ਼ਨ ਹੀ ਨਹੀਂ ਦੱਸ ਰਹੇ ਸੀ ਕਿ ਅਸੀਂ ਤੁਹਾਨੂੰ ਕਿਹੜੀ ਗੱਲੋਂ ਰੋਕ ਰਹੇ। ਉਹਨਾਂ ਨੇ ਬਸ ਇਹੀ ਕਿਹਾ ਸੀ ਕਿ ਤੁਸੀਂ ਆਪਣਾ ਆਈਡੀ ਕਾਰਡ ਦਿਖਾ ਦਿਓ ਵੀ ਫਿਰ ਤੁਹਾਨੂੰ ਐਂਟਰੀ ਮਿਲ ਜੂਗੀ। ਪਰ ਮੈਂ ਆਪਣਾ ਆਈਡੀ ਕਾਰਡ ਵੀ ਉਹਨਾਂ ਨੂੰ ਦਿਖਾ ਦਿੱਤਾ, ਮੈਨੂੰ ਫਿਰ ਵੀ ਅੰਦਰ ਨਹੀਂ ਸੀ ਜਾਣ ਦਿੰਦੇ। ਉਹ ਕਹਿੰਦੇ ਵੀ ਤੁਸੀਂ ਵੀ ਕੋਈ ਨਾ ਸਾਈਡ ਤੇ ਖੜ ਜਾਓ, ਵੀ ਥੋੜਾ ਟਾਈਮ ਵੇਟ ਕਰ ਲਓ, ਵੀ ਫਿਰ ਤੁਹਾਨੂੰ ਐਂਟਰੀ ਮਿਲ ਜੂਗੀ।
ਪਰ ਜਦੋਂ ਤੁਹਾਡੀ ਬਾਂਹ ਫੜੀ ਪੁਲਿਸ ਮੁਲਾਜ਼ਮ ਨੇ, ਤੁਸੀਂ ਕਿਹਾ ਕਿ ਬਾਂਹ ਛੱਡ ਮੇਰੀ, ਤੁਸੀਂ ਬਹੁਤ ਗੁੱਸੇ ਦੇ ਵਿੱਚ, ਇਹ ਦੇਖਣ ਨੂੰ ਨਹੀਂ ਲੱਗਦਾ ਕਿ ਇੰਨਾ ਗੁੱਸਾ ਇਸ ਕੁੜੀ ਨੂੰ ਆਉਂਦਾ ਹੋਊਗਾ, ਇੰਨਾ ਅਗਰੈਸ਼ਨ ਹੋਊਗਾ ਇਹਦੇ 'ਚ।
ਨਹੀਂ, ਉਹ ਇੰਨਾ ਮਤਲਬ ਧੱਕਾ ਕਰ ਰਹੇ ਸੀ ਮੇਰੇ ਨਾਲ ਵੀ। ਪਹਿਲਾਂ ਮੈਂ ਉਹਨਾਂ ਦੇ ਨਾਲ ਪਿਆਰ ਨਾਲ ਪੇਸ਼ ਆਈ ਵੀ ਮੈਨੂੰ ਅੰਦਰ ਜਾਣ ਦਿਓ। ਉਹਨਾਂ ਨੇ ਕਿਹਾ ਕਿ ਆਪਣਾ ਆਈਡੀ ਕਾਰਡ ਦਿਖਾ ਦਿਓ ਵੀ ਫਿਰ ਤੁਹਾਨੂੰ ਐਂਟਰੀ ਮਿਲ ਜਾਊਗੀ, ਵੀ ਗੇਟ ਖੋਲ ਦੂੰਗੇ ਕੋਈ ਨਾ। ਤੇ ਜਦੋਂ ਮੈਂ ਉਹਨਾਂ ਨੂੰ ਆਪਣਾ ਆਈਡੀ ਕਾਰਡ ਵੀ ਦਿਖਾਤਾ, ਫਿਰ ਉਹਨਾਂ ਨੇ ਫਿਰ ਵੀ ਐਂਟਰੀ ਨਹੀਂ ਦਿੱਤੀ। ਤੇ ਉਸ ਤੋਂ ਬਾਅਦ ਫਿਰ ਉਹ ਛੋਟਾ ਜਿਹਾ ਦਰਵਾਜ਼ਾ ਸੀ ਤੇ ਮੈਂ ਉੱਥੋਂ ਐਂਟਰ ਹੋਣ ਲੱਗੀ, ਤੇ ਉੱਥੋਂ ਪਹਿਲਾਂ ਅੰਦਰੋਂ ਬਾਹਰ ਆ ਰਹੇ ਸੀ। ਮੈਂ ਕਿਹਾ ਵੀ ਮੈਂ ਇੱਥੋਂ ਵੀ ਅੰਦਰ ਚੱਲ ਜਾਣਾ। ਤੇ ਉਹਨਾਂ ਨੇ ਦੇਖ ਲਿਆ ਕਿ ਇਹ ਅੰਦਰ ਜਾ ਰਹੀ, ਫਿਰ ਉਹ ਆ ਕੇ ਮਤਲਬ ਮੇਰੇ ਤੇ ਪੈ ਗਏ ਇੱਕੋ ਦਮ, ਵੀ ਮੈਨੂੰ ਰੋਕਿਆ ਉਹਨਾਂ ਨੇ ਅੰਦਰ ਜਾਣ ਲਈ, ਵੀ ਜਾਣ ਨਹੀਂ ਦੇਣਾ। ਉਸ ਤੋਂ ਬਾਅਦ ਥੋੜਾ ਗਰਮ ਮਾਹੌਲ ਹੋਇਆ ਸੀ।
ਨਹੀਂ, ਪੂਰੀ ਕਹਾਣੀ ਮੈਨੂੰ ਇਹ ਮੈਂ ਜਾਣਨਾ ਚਾਹੁੰਦਾ ਕਿ ਆਮ ਤੌਰ ਤੇ ਤੁਹਾਨੂੰ ਨਹੀਂ ਰੋਕਦੇ ਹੋਣਗੇ, ਪਰ ਇਹ ਉਹਨਾਂ ਨੂੰ ਲੱਗਿਆ ਕਿ ਪ੍ਰੋਟੈਸਟਰ ਹੋ ਤੁਸੀਂ, ਵੀ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਹੋ।
ਹਾਂਜੀ। ਫਿਰ ਉਹਨਾਂ ਨੂੰ ਇਹੀ ਸੀ ਕਿ ਹਾਂ ਵੀ ਜਦੋਂ ਸਪੈਸ਼ਲ ਇਹ ਘਰੋਂ ਆਈ ਹੈ ਨਾ, ਵੀ ਨਹੀਂ ਤਾਂ ਵੀ ਬੱਚਿਆਂ ਨੂੰ ਐਵੇਂ ਲੱਗਦਾ ਕਿ ਦੋ ਛੁੱਟੀਆਂ ਵੀ ਘਰੇ ਬਹਿ ਜਾਣਾ। ਉਹਨਾਂ ਨੂੰ ਇਹੀ ਲੱਗਿਆ ਹੋਣਾ ਕਿ ਹਾਂ ਵੀ ਸਪੈਸ਼ਲ ਇਹ ਧਰਨੇ ਕਰਕੇ ਹੀ ਆਈ ਹੋਣੀ ਘਰ ਤੋਂ, ਵੀ ਇਹਨੇ ਵੀ ਧਰਨੇ 'ਚ ਜਾਣਾ ਹੋਣਾ, ਵੀ ਹੋਰ ਵੀ ਪ੍ਰੋਟੈਸਟ ਨਾ ਹੋਵੇ ਅੱਗੇ, ਜ਼ਿਆਦਾ ਭੀੜ ਭੜੱਕਾ ਨਾ ਹੋਵੇ, ਇਸ ਗੱਲ ਤੋਂ ਉਹ ਰੋਕ ਰਹੇ ਹੋਣੇ ਜਾਂ ਫਿਰ।
ਡਰ ਨਹੀਂ ਲੱਗਿਆ ਤੁਹਾਨੂੰ ਪੁਲਿਸ ਵਾਲਿਆਂ ਤੋਂ?
ਡਰ ਇਸੇ ਕਰਕੇ ਨਹੀਂ ਲੱਗਿਆ ਕਿ ਮੈਂ ਪੰਜਾਬ ਦੀ ਧੀ ਹੈ, ਹੈ ਨਾ, ਮੇਰਾ ਜਨਮ ਸ਼੍ਰੀ ਆਨੰਦਪੁਰ ਸਾਹਿਬ ਇੰਨੀ ਵਧੀਆ ਧਰਤੀ ਦੇ ਵਿੱਚ ਹੋਇਆ ਤੇ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਇੰਨਾ ਕੁਛ ਕੀਤਾ ਆਪਣੇ ਪਰਿਵਾਰ ਬਾਰੇ ਸਾਡੇ ਵਾਸਤੇ। ਤੇ ਫਿਰ ਵੈਸੇ ਵੀ University ਸਾਡੀ ਹੈ, ਪੰਜਾਬ ਦੀ University ਹੈ, ਲਾਹੌਰ ਤੋਂ ਆਈ ਹੈ ਨਾ, ਸਾਡੇ ਬਜ਼ੁਰਗਾਂ ਨੇ ਬਣਾਈ ਇਹ University ਤੇ ਅਸੀਂ ਇਹਨੂੰ ਬਚਾਵਾਂਗੇ ਤੇ ਇਹ ਸਾਡਾ ਹੱਕ ਦੱਬ ਰਹੇ ਵੀ University ਅਸੀਂ ਸੈਂਟਰ ਸਰਕਾਰ ਦੇ ਵਿੱਚ ਕਰ ਦੇਣੀ। ਤੇ ਉਸੇ ਚੀਜ਼ ਕਰਕੇ ਥੋੜਾ ਜ਼ਿਆਦਾ ਗੁੱਸਾ ਆਇਆ ਵੀ ਇਹ ਸਾਡੀ ਚੀਜ਼ ਉੱਤੇ ਹੀ ਆਪਣਾ ਹੱਕ ਰੱਖ ਰਹੇ ਨੇ।
ਹਰਮਨ, ਜਦੋਂ ਤੁਸੀਂ ਘਰੋਂ ਚੱਲ ਕੇ ਆਏ, ਬਕਾਇਦਾ ਛੁੱਟੀਆਂ ਸੀਗੀਆਂ, ਫਿਰ ਵੀ ਤੁਸੀਂ University ਆ ਗਏ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ ਲਈ, ਧਰਨੇ 'ਚ ਸ਼ਾਮਲ ਹੋਣ ਲਈ, ਔਰ ਇਹ ਸੋਚਿਆ ਸੀਗਾ ਕਿ ਹਰਮਨ ਦੀ ਇੱਕਦਮ ਇੰਨੀ ਚਰਚਾ ਹੋ ਜਾਣੀ ਹੈ? ਕਿਉਂਕਿ ਤੁਸੀਂ ਮੇਰਾ ਖਿਆਲ ਸਹੀ ਸਮੇਂ ਤੇ ਸਹੀ ਥਾਂ ਤੇ ਸੀਗੇ।
ਵੀਰੇ, ਮੇਰੇ ਦਿਮਾਗ 'ਚ ਐਵੇਂ ਦਾ ਕੁਛ ਨਹੀਂ ਸੀ ਵੀ ਐਵੇਂ ਦਾ ਵੀ ਕੁਛ ਵੀ ਮਾਹੌਲ ਹੋਣਾ, ਵੀ ਮੈਂ ਐਵੇਂ ਵਾਇਰਲ ਹੋ ਜਾਣਾ ਜਾਂ ਕੁਛ ਵੀ। ਤੇ ਮੈਨੂੰ ਤਾਂ ਐਵੇਂ ਸੀ ਕਿ ਪਹਿਲਾਂ ਵੀ ਕਿਹਾ ਸੀ ਕਿ ਵੀ ਜਿਹੜੇ ਆਈਡੀ ਕਾਰਡ ਹੋਣਗੇ ਸਟੂਡੈਂਟ ਕੋਲ, ਵੀ University ਦੇ ਸਟੂਡੈਂਟ ਹੋਣਗੇ, ਵੀ ਉਹਨਾਂ ਨੂੰ ਅੰਦਰ ਐਂਟਰੀ ਮਿਲ ਜੂਗੀ, ਵੀ ਆਊਟਸਾਈਡਰ ਨੂੰ ਨਹੀਂ ਐਂਟਰੀ ਮਿਲਣੀ। ਮੈਂ ਕਿਹਾ ਮੈਂ ਤਾਂ University ਦੀ ਸਟੂਡੈਂਟ ਆ, ਵੀ ਮੈਨੂੰ ਤਾਂ ਐਂਟਰੀ ਮਿਲ ਹੀ ਜਾਣੀ ਨਾਰਮਲੀ, ਪਰ ਇਹ ਸਟੂਡੈਂਟਸ ਨੂੰ ਵੀ ਰੋਕ ਰਹੇ ਸੀ ਵੀ ਤੁਸੀਂ ਅੰਦਰ ਨਹੀਂ ਜਾਣਾ, ਵੀ ਛੁੱਟੀ ਹੈ ਅੱਜ, ਵੀ ਤੁਸੀਂ ਕਿਉਂ ਜਾਣਾ।
ਜਦੋਂ ਤੁਹਾਡਾ ਰਾਈਟ ਆ, ਤੁਹਾਡੇ ਕੋਲ ਆਈਡੀ ਕਾਰਡ ਹੈ, ਸਾਰਾ ਕੁਝ ਹੈਗਾ, ਉਸ ਦੇ ਬਾਵਜੂਦ ਵੀ ਸ਼ਰੇਆਮ ਧੱਕਾ ਸੀਗਾ, ਇਹ ਦੇਖ ਕੇ ਕੀ ਸੋਚਦਾ ਸਟੂਡੈਂਟ ਪੰਜਾਬ University ਦਾ?
University ਦਾ ਸਟੂਡੈਂਟ ਇਹੀ ਸੋਚਦਾ ਕਿ ਹਾਂ, ਇਹ ਮਤਲਬ ਸ਼ੁਰੂ ਤੋਂ ਹੀ ਸਰਕਾਰਾਂ ਵੀ ਧੱਕੇ ਕਰ ਰਹੀਆਂ ਸਾਡੇ ਨਾਲ, ਵੀ ਸਾਨੂੰ ਸ਼ਰੇਆਮ ਹੀ ਇਹ ਰੋਕ ਰਹੀਆਂ, ਵੀ ਇਹ ਤਾਂ ਸਾਨੂੰ ਮਤਲਬ ਇਹ ਇੱਕ ਤਰ੍ਹਾਂ ਵੀ ਅਸੀਂ ਇੱਥੇ ਪੜ੍ਹ ਰਹੇ ਹੈ ਨਾ, ਇਹ ਤਾਂ ਸਾਨੂੰ ਰੋਕ ਰਹੇ ਵੀ ਤੁਸੀਂ ਤਾਂ ਵੀ ਪੜ੍ਹਨਾ ਵੀ ਨਹੀਂ ਹੈ ਫਿਰ ਵੀ।
ਕਿਹੜੀ ਕਲਾਸ ਪੜ੍ਹਦੇ ਹੋ ਹਰਮਨ?
ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਸਟੂਡੈਂਟ ਹਾਂ।
ਕੀ ਸੋਚਦੇ ਹੋ ਅੱਗੇ? ਕੀ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ ਜਦੋਂ ਤੁਹਾਡੇ ਵੀਡੀਓ ਵਾਇਰਲ ਹੋਏ ਆ?
ਪਹਿਲਾਂ ਤਾਂ ਮੰਮਾ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਨੇ ਕਿਹਾ ਕਿ ਵੀ ਤੂੰ ਵੀ ਵਧੀਆ ਕੰਮ ਕੀਤਾ ਹੈ ਨਾ, ਵੀ ਉੱਥੇ ਵੀ ਤੂੰ ਇਕੱਲੀ ਸੀ, ਤੂੰ ਫਿਰ ਵੀ ਲੜੀ ਹੈ ਐਨੇ ਵੀ ਪੁਲਿਸ ਮੁਲਾਜ਼ਮਾਂ ਦੇ ਵਿੱਚ, ਵੀ ਤੂੰ ਵੀ ਵਧੀਆ ਕੰਮ ਕੀਤਾ। ਸਾਰੇ ਖੁਸ਼ ਸੀ ਘਰ ਦੇ, ਪਰਿਵਾਰ, ਰਿਸ਼ਤੇਦਾਰ।
ਆਮ ਤੌਰ ਤੇ ਜਦੋਂ ਪੁਲਿਸ ਦੇ ਨਾਲ ਪੰਗਾ ਪੈਂਦਾ ਹੈ, ਖਾਸ ਤੌਰ ਤੇ ਸਟੂਡੈਂਟ ਦਾ, ਤਾਂ ਘਰ ਦੇ ਝਿੜਕਦੇ ਆ ਵੀ ਪੰਗਾ ਨਹੀਂ ਲੈਣਾ ਚਾਹੀਦਾ ਪੁਲਿਸ ਦੇ ਨਾਲ।
ਨਹੀਂ, ਐਵੇਂ ਦਾ ਘਰਦਿਆਂ ਨੇ ਕੁਛ ਨਹੀਂ ਕਿਹਾ ਵੀ ਸਾਡੇ ਗੁਰੂਆਂ ਨੇ, ਕਿਉਂਕਿ ਘਰਦਿਆਂ ਨੇ ਵੀ ਇਹੀ ਸਿਖਾਇਆ ਹੈ ਨਾ, ਆਪਣਾ ਇਤਿਹਾਸ ਦੱਸਿਆ ਸਾਨੂੰ ਸਾਰਾ, ਕਿਉਂਕਿ ਅਸੀਂ ਵੀ ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹੈ ਨਾ, ਇੱਕ ਸਾਡੀ ਧਰਤੀ ਸ਼੍ਰੀ ਆਨੰਦਪੁਰ ਸਾਹਿਬ ਹੈ, ਤੇ ਫਿਰ ਥੋੜਾ ਜ਼ਿਆਦਾ ਆਪ ਨੂੰ ਹੁੰਦਾ ਕਿ ਹਾਂ, ਅਸੀਂ ਵੀ ਕੁਛ ਕਰੀਏ, ਵੀ ਆਪਣੇ ਵਾਸਤੇ ਚੱਲ ਨਹੀਂ ਕਰਨਾ, ਵੀ ਅਸੀਂ ਆਪਣੇ ਗਾਹਾਂ ਵਾਲੀ ਜਨਰੇਸ਼ਨ ਵਾਸਤੇ ਕੁਛ ਕਰੀਏ, ਵੀ ਹਾਂ ਉਹ ਵੀ ਕਹਿਣਗੇ ਕਿ ਹਾਂ ਵੀ ਸਾਡੇ ਮਤਲਬ ਬਜ਼ੁਰਗਾਂ ਨੇ ਕੁਛ ਕੀਤਾ, ਵੀ ਸਾਡੇ ਵਾਸਤੇ ਕੁਛ ਬਚਾਇਆ ਵੀ।
ਤੁਸੀਂ ਹਿਸਟਰੀ ਨਾਲ, ਇੱਕ ਤਾਂ ਤੁਹਾਡਾ ਜਨਮ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ, ਇਹ ਬਹੁਤ ਸੁਭਾਗ ਦੀ ਗੱਲ ਹੈ, ਔਰ ਕਿੰਨਾ ਕੁ ਚੀਜ਼ਾਂ ਨੂੰ ਦਲੇਰੀ, ਆਪਦੀ ਦਲੇਰੀ ਨਾਲ ਕਿੰਨਾ ਕੁ ਉਸ ਚੀਜ਼ ਨੂੰ ਰਿਲੇਟ ਕਰਦੇ ਹੋ ਕਿ ਉੱਥੇ ਤੁਸੀਂ ਜਦੋਂ ਇਹੋ ਜਿਹੀ ਜਗ੍ਹਾ ਤੇ ਹੁੰਦੇ ਹੋ, ਮੇਰਾ ਖਿਆਲ ਹਿਸਟਰੀ ਦੇ ਬਹੁਤ ਜ਼ਿਆਦਾ ਨੇੜੇ ਹੁੰਦੇ ਹੋ।
ਜਦੋਂ ਐਵੇਂ ਦਾ ਮਾਹੌਲ ਬਣਦਾ, ਬੰਦੇ ਨੂੰ ਆਪਣਾ ਇਤਿਹਾਸ ਚੇਤਾ ਆ ਜਾਂਦਾ ਜ਼ਿਆਦਾਤਰ, ਵੀ ਥੋੜਾ ਬੰਦੇ 'ਚ ਜ਼ਿਆਦਾ ਹੋਰ ਜੋਸ਼ ਆ ਜਾਂਦਾ ਵੀ ਹਾਂ, ਸਾਡੇ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ, ਵੀ ਇਹ ਵੱਧੋ ਵੱਧ ਹੋਰ ਮਤਲਬ ਪੁਲਿਸ ਵਾਲੇ ਮੇਰੇ ਨਾਲ ਕੀ ਕਰ ਲੈਂਦੇ, ਜ਼ਿਆਦਾਤਰ ਇਹਨਾਂ ਨੇ ਪਰਚਾ ਕਰ ਦੇਣਾ ਸੀ ਮੇਰੇ ਤੇ, ਹੋਰ ਤਾਂ ਇਹਨਾਂ ਨੇ ਕੁਛ ਨਹੀਂ ਸੀ ਕਰਨਾ, ਕਿਉਂਕਿ ਗੁਰੂਆਂ ਪੀਰਾਂ ਨੂੰ ਤਾਂ ਇਹਨੇ ਬਹੁਤ ਜ਼ਿਆਦਾ ਤਸੀਹੇ ਦਿੱਤੇ ਸਰਕਾਰਾਂ ਨੇ, ਪਰ ਇਹਨਾਂ ਨੇ ਹੁਣ ਸਾਨੂੰ ਏਦਾਂ ਤਸੀਹੇ ਥੋੜੀ ਨਾ ਦੇਣੇ ਸੀ, ਚੱਕ ਕੇ ਇਹਨਾਂ 'ਚ ਜੇਲ੍ਹ 'ਚ ਹੀ ਸਿੱਟਣਾ ਸੀ ਇਹਨਾਂ ਨੇ ਸਾਨੂੰ।
ਜੇਲ੍ਹ ਜਾਣ ਤੋਂ ਜਾਂ ਪਰਚੇ ਤੋਂ ਡਰ ਨਹੀਂ ਲੱਗ ਰਿਹਾ ਸੀ?
ਨਾ, ਕੋਈ ਡਰ ਨਹੀਂ ਲੱਗਦਾ ਐਵੇਂ ਦਾ। ਜਿੱਥੇ ਸਾਡਾ ਇਹ ਹੱਕ ਮਤਲਬ ਦਬਾਉਂਗੇ, ਉੱਥੇ ਅਸੀਂ ਇਹਨਾਂ ਨੂੰ ਹਮੇਸ਼ਾ ਖੜੇ ਮਿਲਣਾ ਕਿ ਹਾਂ, ਤੁਸੀਂ ਸਾਡੇ ਹੱਕ ਨੂੰ ਏਦਾਂ ਦਬਾ ਨਹੀਂ ਸਕਦੇ, ਰੋਕ ਨਹੀਂ ਸਕਦੇ ਤੁਸੀਂ ਸਾਨੂੰ।
ਇਹ ਸਪਿਰਿਟ ਹਰਮਨ ਸ਼੍ਰੀ ਆਨੰਦਪੁਰ ਸਾਹਿਬ ਤੋਂ ਮਿਲਦੀ ਹੈ?
ਹਾਂਜੀ।
ਤੁਹਾਡਾ ਬੈਕਗ੍ਰਾਉਂਡ ਉੱਥੋਂ, ਤੁਹਾਡਾ ਪਿਛੋਕੜ ਉੱਥੋਂ, ਇਸ ਕਰਕੇ ਇੰਨੇ ਦਲੇਰ ਹੋ ਤੁਸੀਂ?
ਹਾਂਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਘਰਦਿਆਂ ਨੇ ਵੀ ਹੌਸਲਾ ਅਫਜ਼ਾਈ ਕੀਤੀ ਇਸ ਚੀਜ਼ ਦੀ, ਕੋਈ ਤੁਹਾਨੂੰ ਕਹਿ ਰਿਹਾ ਕਿ ਮਾਈ ਭਾਗੋ ਦੀ ਵਾਰਸ ਹੈ, ਕੋਈ ਕਹਿੰਦਾ ਕਿ ਪੰਜਾਬ ਦੀ ਦਲੇਰ ਧੀ ਹੈ ਇਹ, ਇਹੋ ਜਿਹੀਆਂ ਕੈਪਸ਼ਨਸ ਵਾਲੀਆਂ ਰੀਲਸ ਤੁਸੀਂ ਆਪਦੀਆਂ ਦੇਖੀਆਂ ਤਾਂ ਉਦੋਂ ਕੀ ਫੀਲ ਕੀਤਾ ਤੁਸੀਂ?
ਉਦੋਂ ਮਤਲਬ ਮੈਨੂੰ ਬਹੁਤ ਜ਼ਿਆਦਾ ਵੀ ਆਪਣੇ ਆਪ ਤੇ ਵੀ ਮਾਣ ਹੋਇਆ ਹੈ ਨਾ, ਵੀ ਮੇਰੇ ਤੇ ਵੀ ਇੰਨਾ ਮਤਲਬ ਦਿਖਾ ਰਹੇ ਕਿ ਹਾਂ, ਪਿਆਰ ਦੇ ਰਹੇ ਸਾਰੇ ਭਾਈ ਭੈਣ, ਵੀ ਵਧੀਆ ਕੀਤਾ, ਚੰਗਾ ਕੀਤਾ। ਥੋੜਾ ਬੰਦੇ ਨੂੰ ਉਦੋਂ ਹੌਸਲਾ ਹੋਰ ਹੋ ਜਾਂਦਾ ਜਦੋਂ ਆਪਣੇ ਪਿੱਛੇ ਹੋਰ ਮਤਲਬ ਖੜ ਜਾਂਦੇ, ਵੀ ਹਾਂ ਵੀ ਸਹਾਰਾ ਹੋ ਜਾਂਦਾ ਇੱਕ ਤਰ੍ਹਾਂ, ਵੀ ਹਾਂ ਵੀ ਸਾਡੇ ਵਾਸਤੇ ਵੀ ਕੋਈ ਖੜਿਆ, ਵੀ ਤੂੰ ਚੰਗਾ ਕੰਮ ਕੀਤਾ। ਥੋੜਾ ਬੰਦੇ ਦਾ ਹੌਸਲਾ ਹੋਰ ਵੱਧ ਜਾਂਦਾ।
ਕਿੰਨੇ ਕੁ ਫੋਨ ਆਏ ਤੁਹਾਨੂੰ?
ਬਹੁਤ ਜ਼ਿਆਦਾ ਫੋਨ ਆਏ ਹਲਾ, ਮਤਲਬ ਮੈਂ ਤਾਂ ਫੋਨ ਚੱਕ ਕੇ ਹੀ ਕਹਿ ਰਹੀ ਸੀ ਵੀ ਮੈਂ ਫ੍ਰੀ ਹੋ ਕੇ ਗੱਲ ਕਰੂੰਗੀ, ਕਿਉਂਕਿ ਮੈਂ ਵੀ ਕੱਲ ਸਾਰਾ ਦਿਨ ਧਰਨੇ ਤੇ ਸੀ, ਉੱਧਰ ਹੀ ਲੰਘਿਆ ਸਾਰਾ ਟਾਈਮ। ਬਸ ਫਿਰ ਬਹੁਤ ਜ਼ਿਆਦਾ ਫੋਨ ਆ ਰਹੇ।
ਧਰਨੇ ਤੇ ਸੀ, ਇੰਟਰਵਿਊ ਦੇਣ ਤੇ ਸੀ ਸਾਰਾ ਦਿਨ?
ਹਾਂਜੀ।
ਹਾਂ, ਕੀ ਸੋਚਦੇ ਹੋ, ਪੋਲਿਟਿਕਸ ਦੇ ਵਿੱਚ ਜਾਣਾ ਕਿ ਨਹੀਂ?
ਹੁਣ ਜੇ ਤਾਂ ਇਹੋ ਜਿਹੀਆਂ ਹੀ ਸਰਕਾਰਾਂ ਰਹੀਆਂ ਫਿਰ ਤਾਂ ਬਣਦਾ ਹੀ ਹੈ ਵੀ ਜਾਣਾ ਚਾਹੀਦਾ, ਜੇ ਐਵੇਂ ਹੀ ਹੱਕ ਦੱਬਣਗੇ ਸਾਡੇ।
ਫਿਰ ਤੁਹਾਨੂੰ ਲੱਗਦਾ ਕਿ ਰਾਜਨੀਤੀ ਚ ਆਉਣਾ ਚਾਹੀਦਾ ਤੁਹਾਨੂੰ, ਸਟੂਡੈਂਟ ਪੋਲਿਟਿਕਸ ਚ ਅੱਗੇ ਜਾਓਗੇ?
ਹਾਂਜੀ।
ਕਿਸੇ ਪਾਰਟੀ ਨਾਲ ਜੁੜੇ ਹੋਏ ਹੋ University ਦੇ ਵਿੱਚ?
ਫਿਲਹਾਲ ਤਾਂ ਕੋਈ ਪਾਰਟੀ ਨਾਲ ਨਹੀਂ ਹੈ, ਸੱਥ ਨਾਲ ਜ਼ਰੂਰ ਹੈ।
ਸੱਥ ਨਾਲ ਜੁੜੇ ਹੋਏ ਹੋ?
ਸੱਥ ਨਾਲ ਹੈ।
ਹਾਂ, ਸੱਥ ਵਾਲੇ ਵੀ ਚੰਗਾ ਕੰਮ ਕਰ ਰਹੇ ਆ।
ਬਹੁਤ ਜ਼ਿਆਦਾ ਚੰਗਾ ਕੰਮ ਰਹੇ, ਆਪਣੇ ਹੱਕਾਂ ਲਈ ਖੜੇ, ਲੜ ਰਹੇ। ਹਾਂਜੀ।
ਪਰ ਸੱਥ ਵਾਲਿਆਂ ਤੇ ਕਈ ਵਾਰ ਇਹ ਐਲੀਗੇਸ਼ਨ ਲੱਗ ਜਾਂਦੇ ਕਿ ਥੋੜੇ ਰੈਡੀਕਲ ਨੇ ਇਹਨਾਂ ਦੇ ਵਿੱਚ ਲੋਕ, ਇਸ ਤਰ੍ਹਾਂ ਦੇ ਬਾਕੀ ਦੇ ਲੋਕ ਐਲੀਗੇਸ਼ਨ ਲਾ ਦਿੰਦੇ ਇਹਨਾਂ ਤੇ।
ਨਹੀਂ, ਮਤਲਬ ਉਹ ਸਿਰਫ ਆਪਣਾ ਇੱਕ ਹੱਕ ਆਪਣੇ ਕੋਲ ਰੱਖ ਰਹੇ ਵੀ ਹੱਕ ਨਾ ਸਾਡਾ ਦੱਬਣ ਇਹ, ਤਾਂ ਕਰਕੇ।
ਹਰਮਨ, ਜਿਹੜੇ ਪਿਛੋਕੜ ਦੀ ਤੁਸੀਂ ਗੱਲ ਕੀਤੀ ਹੈ, ਪੰਜਾਬ University ਦੀ ਤੁਸੀਂ ਗੱਲ ਕੀਤੀ ਹੈ, ਹੱਕ ਦੱਬਣ ਦੀ ਗੱਲ ਤੁਸੀਂ ਕੀਤੀ ਹੈ, ਪੰਜਾਬ University ਨੂੰ ਸੈਂਟਰ ਜੇ ਸੈਂਟਰਲਾਈਜ਼ ਕਰਨਾ ਚਾਹੁੰਦਾ ਹੈ, ਇਹ ਕਿੰਨਾ ਕੁ ਵੱਡਾ ਧੱਕਾ ਹੋਊਗਾ ਪੰਜਾਬ ਦੇ ਲਈ, ਕੀ ਸਮਝਦੇ ਹੋ ਤੁਸੀਂ?
ਸਿਰਫ ਇੱਕ ਪੰਜਾਬ ਦੇ ਕੋਲ ਇੱਕ ਪੰਜਾਬ University ਹੀ ਰਹਿ ਗਈ। ਜੇ ਸੈਂਟਰ ਸਰਕਾਰ ਸਾਤੇ ਪੰਜਾਬ University ਹੀ ਖੋਹ ਲਵੇ ਤਾਂ ਪੰਜਾਬ ਦੇ ਕੋਲ ਹੋਰ ਕੁਛ ਹੀ ਨਹੀਂ ਬਚਣਾ। ਪੰਜਾਬ ਤਾਂ ਫਿਰ ਜ਼ੀਰੋ ਹੀ ਹੈ, ਕਿਉਂਕਿ ਪੰਜਾਬ ਦੇ ਕੋਲ ਇੱਕ ਆਪਣਾ ਮਤਲਬ ਵਿਦਿਆਲਿਆ ਹੀ ਨਹੀਂ ਹੋਣਾ ਵੀ ਅਸੀਂ ਸਾਡੇ ਬੱਚੇ ਵੀ ਇੱਥੇ ਪੜ੍ਹ ਸਕਣ। ਬਾਕੀ ਜੇ ਸੈਂਟਰ ਸਰਕਾਰ ਦੇ ਵਿੱਚ University ਹੋ ਗਈ, ਮਤਲਬ ਹੋਣੀ ਤਾਂ ਹੈ ਨਹੀਂ ਵੀ ਅਸੀਂ ਹੋਣ ਹੀ ਨਹੀਂ ਦੇਣੀ ਹੈ, ਸਾਡਾ ਹੱਕ ਖੋਹ ਹੀ ਨਹੀਂ ਸਕਦੇ। ਬਾਈ ਚਾਂਸ ਜੇ ਐਵੇਂ ਦਾ ਕੁਝ ਵੀ ਹੋ ਜਾਂਦਾ ਤਾਂ ਫਿਰ ਥੋੜਾ ਗਰਮ ਮਾਹੌਲ ਹੋ ਜਾਣਾ, ਹੋਰ ਵੀ ਲੜਾਈ ਵਗੈਰਾ ਹੋਊਗੀ ਜਾਂ ਕੁਝ ਵੀ।
ਤੁਹਾਨੂੰ ਲੱਗਦਾ ਡਾਂਗ ਸੋਟਾ ਹੋ ਸਕਦਾ ਸੈਂਟਰ ਦੇ ਨਾਲ ਜੇ
ਹਾਂਜੀ, ਫਿਰ ਜ਼ਰੂਰ ਹੋ, ਕਿਉਂਕਿ ਫਿਰ ਇਹਨਾਂ ਨੇ ਸਾਡਾ ਹੱਕ ਹੀ ਜਦ ਖੋਹ ਲੈਣਾ ਪੰਜਾਬ ਦਾ, ਫਿਰ ਲਾਠੀ ਮਤਲਬ ਹੋਊਗਾ।
ਇਹਦੇ ਲਈ ਸਟੂਡੈਂਟ ਤਿਆਰ ਆ?
ਤਿਆਰ ਹੈ, ਕਿਉਂਕਿ ਜੇ ਸਾਡਾ ਹੱਕ ਧੱਕੇ ਨਾਲ ਖੋਹਣਗੇ, ਕਿਉਂਕਿ ਹਾਲੇ ਤਾਂ ਇਹਦੇ ਨਾਲ ਪਿਆਰ ਨਾਲ ਹੀ ਅਸੀਂ ਪੇਸ਼ ਆ ਰਹੇ ਵੀ ਪਿਆਰ ਨਾਲ ਤੁਸੀਂ ਮੰਨ ਜਾਓ।
ਇਹ ਤੁਹਾਨੂੰ ਸਿੰਘੂ ਬਾਰਡਰ ਵਾਲਾ ਕੱਲ ਮਾਹੌਲ ਬਣਦਾ ਹੋਇਆ ਨਜ਼ਰ ਆਇਆ ਹਰਮਨ, ਜਦੋਂ ਕਿਸਾਨ ਅੰਦੋਲਨ ਦੇ ਵੇਲੇ ਮੋਮੈਂਟ ਸੀਗੀ, ਉਹੋ ਜਿਹਾ ਮਾਹੌਲ University ਸੀਗਾ ਕੱਲ?
ਹਾਂਜੀ, ਸ਼ਰੇਆਮ ਹੀ ਧੱਕਾ ਕਰ ਰਹੇ ਸੀ ਇਹ। ਪਰ ਇੰਨਾ ਕਿ ਲਾਠੀ ਚਾਰਜ ਵੀ ਹੋਇਆ ਗੇਟ ਨੰਬਰ 1 ਤੇ, ਪਰ ਗਲਤ ਹੈ ਇਹ ਕਿ ਹਾਂ ਇਹ ਵਿਦਿਆਰਥੀਆਂ ਤੇ ਐਦਾਂ ਧੱਕਾ ਕਰ ਰਹੇ ਨੇ ਇਹ ਸ਼ਰੇਆਮ।
ਇਹਦੇ ਬਾਰੇ ਤੁਸੀਂ ਆਪਦੀ ਪਰਿਵਾਰ ਨੇ ਵੀ ਪੁੱਛਿਆ ਵੀ ਇਹ ਮਸਲਾ ਹੈ ਕੀ ਹੈ, ਸੈਨੇਟ ਵਾਲਾ ਮਸਲਾ ਕੀ ਹੈ, ਤੁਸੀਂ ਸਮਝਾ ਪਾਉਂਦੇ ਉਹਨਾਂ ਨੂੰ?
ਹਾਂਜੀ, ਪਰਿਵਾਰ ਬਾਰੇ ਵੀ ਕਾਫੀ ਖਬਰਾਂ ਸੁਣਦੇ ਰਹਿੰਦੇ YouTube ਤੇ, Instagram ਤੇ, ਕਿਉਂਕਿ ਇਹੀ ਕੁਝ ਚੱਲਦਾ ਰਹਿੰਦਾ ਫੋਨਾਂ 'ਚ, ਹੈ ਨਾ। ਤੇ ਕਿਉਂਕਿ ਜਿੱਥੇ ਮੈਂ ਪੜ੍ਹ ਰਹੀ, ਘਰਦਿਆਂ ਨੇ ਫਿਲਹਾਲ ਉਸ ਚੀਜ਼ਾਂ ਦੀ ਹੀ ਮਤਲਬ ਉਹ ਦੇਖਣਾ ਕਿ ਹਾਂ ਇੱਥੇ ਦਾ ਮਾਹੌਲ ਕਿੱਦਾਂ ਦਾ ਹੈ, ਕਿਆ ਹੈ। ਫਿਰ ਜਦੋਂ ਉਹ ਵੀ ਇਹ ਚੀਜ਼ਾਂ ਸੁਣਦੇ ਆ ਵੀ ਹਾਂ ਵੀ ਜਦੋਂ ਸਾਡਾ ਹੀ ਇਹ ਹੱਕ ਦੱਬ ਰਹੇ, ਤਾਂ ਘਰ ਦੇ ਵੀ ਥੋੜਾ ਮੋਟੀਵੇਟ ਕਰਦੇ ਕਿ ਹਾਂ ਤੁਸੀਂ ਵੀ ਐਵੇਂ ਲੜੋ ਜਾਂ ਆਪਣੇ ਹੱਕ ਲਈ ਖੜੋ। ਫਿਰ ਤਾਂ ਕਰਕੇ।
ਇਹ ਡੀਮੋਟੀਵੇਟ ਨਹੀਂ ਕੀਤਾ ਘਰਦਿਆਂ ਨੇ ਕਿ ਭਾਈ ਪੜ੍ਹਾਈ ਵੱਲ ਧਿਆਨ ਦੇ, ਇਸ ਤਰ੍ਹਾਂ ਦਾ ਕੁਝ ਨਹੀਂ?
ਨਹੀਂ, ਘਰਦਿਆਂ ਨੇ ਡੀਮੋਟੀਵੇਟ ਨਹੀਂ ਕੀਤਾ। ਨਹੀਂ, ਮੋਟੀਵੇਟ ਹੀ ਕਰ ਰਹੇ।
ਚੜ੍ਹਦੀ ਕਲਾ।
ਇਹ ਜਿਹੜੀ ਤਾਕਤ ਦੀ ਤੁਸੀਂ ਗੱਲ ਕਰ ਰਹੇ ਹੋ, ਸ਼੍ਰੀ ਆਨੰਦਪੁਰ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਖੰਡੇ ਬਾਟੇ ਦੀ ਪੌਲ ਛਕਾ ਕੇ, ਔਰ ਉੱਥੇ ਸਤਲੁਜ ਲੰਘਦਾ ਜਿੱਥੋਂ ਦੇ ਜਲ ਦੇ ਨਾਲ ਉਹਨਾਂ ਨੇ ਅੰਮ੍ਰਿਤ ਤਿਆਰ ਕੀਤਾ।
ਸਾਜਨਾ ਹੋਈ ਸੀ, ਹਾਂਜੀ। ਹਾਂਜੀ,
ਉਹ ਧਰਤੀ ਤੁਹਾਡੇ ਲਈ ਕਿੰਨੀ ਕੁ ਮਹੱਤਵਪੂਰਨ ਹੈ ਔਰ ਕੀ ਤੁਸੀਂ ਉਸ ਧਰਤੀ ਦੇ ਜਾਏ ਹੋ, ਇਸ ਕਰਕੇ ਇਹ ਸਪਿਰਿਟ ਆ?
ਮੈਨੂੰ ਤਾਂ ਬਹੁਤ ਜ਼ਿਆਦਾ ਮਾਣ ਹੈ ਕਿ ਮੈਂ ਸਿੱਖ ਪਰਿਵਾਰ ਦੇ ਵਿੱਚ ਮੇਰਾ ਜਨਮ ਹੋਇਆ ਤੇ ਬਹੁਤ ਜ਼ਿਆਦਾ ਇਹ ਖਾਸ ਗੱਲ ਹੈ ਕਿ ਉਤੋਂ ਮੇਰਾ ਸ਼੍ਰੀ ਆਨੰਦਪੁਰ ਸਾਹਿਬ ਧਰਤੀ ਦੇ ਵਿੱਚ ਮੇਰਾ ਜਨਮ ਹੋਇਆ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ।
ਕੀ ਸੁਨੇਹਾ ਕੀ ਹੈ ਸਟੂਡੈਂਟਸ ਨੂੰ?
ਸੁਨੇਹਾ ਤਾਂ ਇਹੀ ਹੈ ਵੀ ਬੱਚਿਆਂ ਨੂੰ ਆਪਣੇ ਹੱਕ ਲਈ ਖੜਨਾ ਚਾਹੀਦਾ ਹੈ ਨਾ, ਜਿੱਥੇ ਉਹਨਾਂ ਦਾ ਹੱਕ ਰੋਕਣ। ਪਰ ਵਿੱਚ ਸਟੂਡੈਂਟਸ ਐਵੇਂ ਦੇ ਵੀ ਹੁੰਦੇ ਕਿ ਉਹ ਡਰ ਕੇ ਪਿੱਛੇ ਹਟ ਜਾਂਦੇ ਵੀ ਗਾਹਾਂ ਵੀ ਪਤਾ ਨਹੀਂ ਕੀ ਕੁਛ ਹੋਣਾ ਹੈ ਨਾ। ਤੇ ਸਟੂਡੈਂਟਸ ਨੂੰ ਦਬਣਾ ਨਹੀਂ ਚਾਹੀਦਾ, ਹਮੇਸ਼ਾ ਆਪਣੇ ਹੱਕ ਲਈ ਖੜਨਾ ਚਾਹੀਦਾ। ਜਿੱਥੇ ਉਹਨਾਂ ਦਾ ਹੱਕ ਦੱਬਿਆ ਜਾਵੇ, ਉੱਥੋਂ ਉਹਨਾਂ ਨੂੰ ਆਪਣਾ ਹੱਕ ਖੋਹਣ ਤੱਕ ਜਜ਼ਬਾ ਹੋਣਾ ਚਾਹੀਦਾ ਕਿ ਅਸੀਂ ਆਪਣਾ ਹੱਕ ਆਪਣੇ ਕੋਲ ਕਿੱਦਾਂ ਰੱਖਣਾ, ਵੀ ਸਾਡਾ ਹੱਕ ਸਾਤੋਂ ਖੋਹਿਆ ਨਾ ਜਾਵੇ।
ਸਟੂਡੈਂਟ ਇਸ ਚੀਜ਼ ਦੇ ਬਾਰੇ ਹਰਮਨ ਕੀ ਸੋਚਦੇ ਆ, ਜਦੋਂ ਇਹ ਪਤਾ ਹੈ ਕਿ ਸੈਂਟਰਲ ਗਵਰਨਮੈਂਟ ਸ਼ਰੇਆਮ ਇਹਨੂੰ ਆਪਦੇ ਅਧੀਨ ਕਰਨਾ ਚਾਹੁੰਦੀ ਹੈ University ਨੂੰ ਔਰ ਡਾਂਗ ਸੋਟਾ ਵੀ ਖੜਕ ਸਕਦਾ, ਸਾਨੂੰ ਆਪਦੇ ਹੱਕ ਦੀ ਲੜਾਈ ਲੜਨੀ ਪਊਗੀ, ਕੀ ਕੀ ਸੋਚਦੇ ਆ ਸਟੂਡੈਂਟ ਇਸ ਨੂੰ ਲੈ ਕੇ?
ਸਟੂਡੈਂਟਸ ਤਾਂ ਪਿਆਰ ਨਾਲ ਹੀ ਪੇਸ਼ ਆ ਰਹੇ, ਇਹ ਤਾਂ ਸਰਕਾਰਾਂ ਹੀ ਹੈ ਜਿਹੜੀਆਂ ਕੁੱਤੀਆਂ ਹੈ, ਜਿਹੜੇ ਇਹੋ ਜਿਹੇ ਕੰਮ ਕਰ ਰਹੀਆਂ।
ਹੂੰ ਹੂੰ
ਤੇ ਬਾਕੀ ਹੁਣ ਧਰਨੇ ਤੇ ਵਿਦਿਆਰਥੀ ਬੈਠੇ ਹੋਏ, ਫਿਰ ਲਗਾਤਾਰ ਧਰਨਾ ਚੱਲ ਰਿਹਾ ਹੈ ਨਾ। ਤੇ ਬਾਕੀ ਇਹੀ ਹੈ ਵੀ ਉਦੋਂ ਤੱਕ ਧਰਨਾ ਚੱਲੂਗਾ ਜਦੋਂ ਤੱਕ ਇਹ ਇਲੈਕਸ਼ਨਾਂ ਦੀ ਤਰੀਕ ਨਹੀਂ ਮਤਲਬ ਐਲਾਨ ਕਰ ਦਿੰਦੇ ਵੀ ਇੰਨੀ ਤਰੀਕ ਨੂੰ ਇਲੈਕਸ਼ਨ ਨੇ, ਉਦੋਂ ਤੱਕ ਇਹ ਧਰਨਾ ਚੱਲਣਾ।
ਹੂੰ ਵਿਦਿਆਰਥੀ ਇਹਨਾਂ ਚੀਜ਼ਾਂ ਨੂੰ ਲੈ ਕੇ ਜਾਂ ਤੁਸੀਂ ਕੀ ਸੋਚਦੇ ਹੋ, ਜਦੋਂ ਸੈਂਟਰਲ ਗਵਰਨਮੈਂਟ ਨੂੰ ਪਤਾ ਹੈ ਕਿ ਸਾਡਾ ਪੰਜਾਬ ਦੇ ਲੋਕਾਂ ਨਾਲ ਜਾਂ ਪੰਜਾਬੀਆਂ ਨਾਲ ਖਾਸ ਤੌਰ ਤੇ ਉਹਨਾਂ ਦੇ ਰਾਈਟਸ ਨੂੰ ਲੈ ਕੇ ਕਨਫਲਿਕਟ ਹੋ ਜਾਂਦਾ, ਭਾਵੇਂ ਆਨੰਦਪੁਰ ਦੇ ਮਤੇ ਦੀ ਗੱਲ ਹੋਵੇ, ਭਾਵੇਂ ਪੰਜਾਬ University ਦੀ ਗੱਲ ਹੋਵੇ, ਭਾਵੇਂ ਚੰਡੀਗੜ੍ਹ ਦੀ ਗੱਲ ਹੋਵੇ। ਪਹਿਲਾਂ ਸੀਗਾ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਗੜ੍ਹ ਪੰਜਾਬ ਦਾ,
ਹੁਣ ਇੱਕ ਹੋਰ ਨਵਾਂ ਸਲੋਗਨ ਬਣ ਗਿਆ, ਮੈਂ ਕੱਲ ਪੜ੍ਹ ਰਿਹਾ ਸੀਗਾ, ਮਿੱਠੀ ਧੁਨ ਰਬਾਬ ਦੀ, Punjab University Punjab ਦੀ।
ਪੰਜਾਬ University Punjab ਜੀ।
ਇਹ ਇੱਕ ਨਵੀਂ ਚੀਜ਼ ਜੁੜ ਗਈ ਹੈ ਨਾਲ। ਔਰ ਇਹ ਨਹੀਂ ਲੱਗਦਾ ਕਿ ਇਹ ਸਮਝ ਨਹੀਂ ਆ ਰਹੀਆਂ ਚੀਜ਼ਾਂ ਸੈਂਟਰਲ ਗਵਰਨਮੈਂਟ ਨੂੰ, ਜਾਂ ਫਿਰ ਕੋਈ ਲੋਕ ਮਿਸਗਾਈਡ ਉਹਨਾਂ ਨੂੰ ਕਰਦੇ ਆ? ਕਿਉਂਕਿ ਇੰਨਾ ਤਾਂ ਉਹਨਾਂ ਨੂੰ ਵੀ ਪਤਾ ਨਾ ਵੀ ਪੰਜਾਬ ਦੇ ਲੋਕ ਕ੍ਰਾਂਤੀਕਾਰੀ ਆ, ਪੰਜਾਬ ਦੇ ਲੋਕ ਆਪਦੇ ਹੱਕਾਂ ਲਈ ਜਾਗੇ ਹੋਏ ਆ, ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਦਾ ਭਾਵੇਂ ਚੈਪਟਰ ਦੇਖ ਲਿਆ ਜਾਵੇ। ਇਹ ਚੀਜ਼ਾਂ ਤੁਹਾਨੂੰ ਕੀ ਲੱਗਦਾ, ਸਟੂਡੈਂਟ ਕੀ ਸਮਝਦੇ ਕਿ ਸਮਝ ਨਹੀਂ ਆਉਂਦੀਆਂ ਸੈਂਟਰਲ ਗਵਰਨਮੈਂਟ ਨੂੰ?
ਸੈਂਟਰ ਸਰਕਾਰ ਨੂੰ ਵੀ ਸਮਝ ਆ ਰਹੀਆਂ, ਪਰ ਉਹ ਪੰਜਾਬ ਨੂੰ ਮਤਲਬ ਬਹੁਤ ਜ਼ਿਆਦਾ ਐ ਸਮਝਦੇ ਕਿ ਕੁਛ ਨਹੀਂ ਕਰ ਸਕਦੇ, ਵੀ ਇਹ ਐਦਾਂ ਹੀ ਹੈ। ਪਰ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਪੰਜਾਬ ਕਿਆ ਕੁਛ ਕਰ ਸਕਦਾ।
ਹੂੰ
ਪੰਜਾਬ ਬਹੁਤ ਕੁਛ ਕਰ ਸਕਦਾ, ਪਰ ਹਲਾ ਪੰਜਾਬ ਠੰਡਾ ਏ। ਜੇ ਕਿਤੇ ਇਹਨਾਂ ਨੇ ਸਾਡੇ ਹੱਕ ਖੋਹ ਲਏ ਤਾਂ ਪੰਜਾਬ ਇਹਨਾਂ ਨੂੰ ਸਾਰਿਆਂ ਨਾਲੋਂ ਜ਼ਿਆਦਾ ਮੂਹਰੇ ਆਣਾ, ਫਿਰ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਪੰਜਾਬ ਕਿਆ ਕੁਛ ਕਰ ਸਕਦਾ, ਵੀ ਸਾਡੇ ਹੱਕ ਤੁਸੀਂ ਸਾਤੋਂ ਕਦੇ ਖੋਹ ਨਹੀਂ ਸਕਦੇ।
ਹੂੰ ਹੂੰ ਹੂੰ
ਹਾਲਾਂ ਸੈਂਟਰ ਸਰਕਾਰ ਦੀਆਂ ਅੱਖਾਂ ਨਹੀਂ ਖੁੱਲੀਆਂ ਚੱਜ ਨਾਲ, ਜਦੋਂ ਇਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਫਿਰ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਪੰਜਾਬ ਕਿਆ ਚੀਜ਼ ਹੈ।
ਹਰਮਨ, ਪੰਜਾਬ ਨੂੰ ਤੁਸੀਂ ਜੇ ਡਿਫਾਈਨ ਕਰਨਾ ਹੋਵੇ ਤਾਂ ਕਿਵੇਂ ਡਿਫਾਈਨ ਕਰੋਗੇ? ਪੰਜਾਬ ਕੀ ਹੈ ਤੁਹਾਡੇ ਲਈ?
ਪੰਜਾਬ ਮਾਂ ਏ। ਐ ਨਹੀਂ ਕਹਿ ਰਹੀ ਕਿ ਮੇਰਾ ਬਰਥ ਸ਼੍ਰੀ ਆਨੰਦਪੁਰ ਸਾਹਿਬ 'ਚ ਹੋਇਆ। ਆਨੰਦਪੁਰ ਸਾਹਿਬ ਦਾ ਇੱਕ ਛੋਟਾ ਜਿਹਾ ਸ਼ਹਿਰ ਸ਼੍ਰੀ ਆਨੰਦਪੁਰ ਸਾਹਿਬ, ਪੂਰਾ ਪੰਜਾਬ, ਪੰਜਾਬ ਤਾਂ ਇੱਕ ਮਤਲਬ ਬਹੁਤ ਉਹ ਹੈ ਵੀ ਪੰਜਾਬ ਹੈ ਨਾ, ਵੀ ਬੋਲਦਿਆਂ ਨੂੰ ਵੀ ਇੱਕ ਰੋਹਬ ਆਉਂਦਾ ਹੈ ਨਾ। ਪੰਜਾਬ ਬਹੁਤ ਕੁਛ ਹੈ, ਪੰਜਾਂ ਦਰਿਆਵਾਂ ਦੀ ਧਰਤੀ ਦੇ ਨਾਲ ਬਣਾਇਆ ਹੋਇਆ।
ਨਹੀਂ, ਜਿਸ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੀ ਸਪਿਰਿਟ ਦੀ ਗੱਲ ਤੁਸੀਂ ਕਰਦੇ ਹੋ, ਗੁਰੂ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕਰਦੇ ਹੋ, ਤਾਂ ਇਹ ਸਾਰੀ ਸਪਿਰਿਟ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕਿਸੇ ਅਦਰ ਸਟੇਟ ਦੇ ਵਿੱਚ ਤੁਹਾਡਾ ਬਰਥ ਹੁੰਦਾ ਤਾਂ ਸ਼ਾਇਦ ਇਹ ਚੀਜ਼ਾਂ, ਇਹ ਰੋਬ ਉਸ ਤਰੀਕੇ ਨਾਲ ਨਾ ਆਉਂਦਾ?
ਬਹੁਤ ਘੱਟ, ਮਤਲਬ ਜੇ ਅਦਰ
ਜਾਂ ਬਹੁਤ ਕੁਝ ਤੁਸੀਂ ਮਿਸ ਕਰ ਜਾਣਾ ਸੀ ਜੇ ਤੁਸੀਂ ਕਿਤੇ ਹੋਰ?
ਬਹੁਤ ਜ਼ਿਆਦਾ, ਕਿਉਂਕਿ ਇਹ ਧਰਤੀ ਹੀ ਬਹੁਤ ਵਧੀਆ ਏ ਜਿੱਥੇ ਮੇਰਾ ਜਨਮ ਹੋਇਆ, ਤੇ ਮਤਲਬ ਤਸੀਰ ਹੀ ਉਵੇਂ ਦੀ ਹੋ ਜਾਂਦੀ ਜਿਵੇਂ ਦੀ ਮਤਲਬ ਸਾਡੇ ਮਤਲਬ ਜਗ੍ਹਾ ਦੇ ਵਿੱਚ ਬਰਥ ਹੁੰਦਾ। ਅਗਰ ਮਤਲਬ ਇੱਕ ਤਾਂ ਪਿੰਡਾਂ ਤੇ ਸ਼ਹਿਰਾਂ ਵਿੱਚ ਵੀ ਬਹੁਤ ਜ਼ਿਆਦਾ ਫਰਕ ਹੁੰਦਾ। ਜਿਹੜੇ ਪਿੰਡਾਂ ਦੇ ਹੁੰਦੇ ਮਤਲਬ ਥੋੜ੍ਹੇ ਐਨ ਮਤਲਬ ਅੱਲੜ ਜਿਹੇ ਹੁੰਦੇ, ਧਾਕੜ ਹੁੰਦੇ ਬੰਦੇ, ਹੈ ਨਾ। ਜਿਹੜੇ ਸ਼ਹਿਰਾਂ ਵਾਲੇ ਹੁੰਦੇ ਉਹ ਥੋੜ੍ਹਾ ਮਤਲਬ ਮਾਹੌਲ ਜਿਹਾ ਦੇਖ ਕੇ ਨਾ ਪਿੱਛੇ ਹਟ ਜਾਂਦੇ, ਡਰ ਜਾਂਦੇ। ਜਿਹੜੇ ਸ਼ਹਿਰਾਂ ਵਾਲੇ ਹੁੰਦੇ ਉਹ ਥੋੜ੍ਹੇ ਵਧੀਆ ਹੁੰਦੇ। ਇੱਕ ਤਾਂ ਸ਼ਹਿਰਾਂ 'ਚ ਵੀ ਪਿੰਡਾਂ ਵਾਲੇ ਪਲੇ ਹੁੰਦੇ, ਉਹ ਵੀ ਧਾਕੜ ਹੁੰਦੇ। ਐ ਨਹੀਂ ਕਹਿਣਾ ਕਿ ਸ਼ਰੇਆਮ ਹੀ ਵੀ ਮਤਲਬ ਸ਼ਹਿਰਾਂ ਵਾਲੇ ਉਹ ਨਹੀਂ ਹੈ, ਸ਼ਹਿਰਾਂ ਵਾਲੇ ਵੀ ਵਧੀਆ ਹੈ। ਵੀ ਜਿਹੜੇ ਪਿੰਡਾਂ ਮਤਲਬ ਪਿੰਡਾਂ ਤੋਂ ਸ਼ਹਿਰਾਂ 'ਚ ਆਏ ਉਹ ਬਹੁਤ ਵਧੀਆ ਹੈ। ਵੀ ਪਿੰਡਾਂ ਤੋਂ ਤੁਸੀਂ ਉੱਠ ਕੇ ਸ਼ਹਿਰਾਂ 'ਚ ਆਏ, ਪਰ ਜ਼ਿਆਦਾ ਇਹੀ ਹੈ ਕਿ ਤੁਸੀਂ ਪਿੰਡਾਂ 'ਚ ਰਹੋ, ਵੀ ਪਿੰਡਾਂ ਨੂੰ ਹੋਰ ਡਿਵੈਲਪ ਕਰੋ ਕਿ ਹਾਂ ਪਿੰਡ ਹੋਰ ਜ਼ਿਆਦਾ ਵਧੀਆ ਬਣਨ।
ਪਰ ਪਿੰਡਾਂ ਦੇ ਪਿੰਡ ਤਾਂ ਖਾਲੀ ਹੁੰਦੇ ਜਾ ਰਹੇ ਅੱਜ ਕੱਲ੍ਹ ਕਿ ਪਿੰਡ
ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਉਹ ਜਾ ਹੀ ਜ਼ਿਆਦਾ ਬਾਹਰ ਰਹੀ। ਉਹਨਾਂ ਨੂੰ ਇੱਧਰ ਹੀ ਕੁਛ ਕਰਨਾ ਚਾਹੀਦਾ ਕਿ ਸਾਡਾ ਪੰਜਾਬ ਬਚਿਆ ਰਹੇ। ਅਗਰ ਇੱਧਰ ਦੀ ਨੌਜਵਾਨ ਪੀੜ੍ਹੀ ਹੀ ਸਾਰੀ ਬਾਹਰ ਚਲ ਗਈ ਤਾਂ ਪੰਜਾਬ ਦੇ ਕੋਲ ਕੁਛ ਵੀ ਨਹੀਂ ਰਹਿਣਾ, ਆਪਣੇ ਹੱਕ ਹੀ ਨਹੀਂ ਮਤਲਬ ਲਈ ਜਾਣੇ ਫਿਰ, ਜਦ ਇੱਥੇ ਹੱਕ ਲੜਨ ਵਾਸਤੇ ਹੀ ਨਹੀਂ ਕੋਈ ਰਹਿਣਾ।
ਇਹ ਚੀਜ਼ ਤੁਹਾਨੂੰ ਕਈ ਵਾਰ ਸਤਾਉਂਦੀ ਹੈ ਇਹ ਚੀਜ਼ ਕਿ ਜਿਹੜਾ ਪ੍ਰਵਾਸ ਹੋ ਰਿਹਾ ਜਾਂ ਸਟੂਡੈਂਟ ਇੱਥੋਂ ਪਲੱਸ 2 ਕਰਦਾ, ਪਲੱਸ 2 ਕਰਨ ਤੋਂ ਬਾਅਦ ਕਹਿੰਦੇ ਜੀ ਚਲੋ ਬਾਹਰ ਨੂੰ ਆਇਲਸ ਕਰਨੀ ਆ ਅਸੀਂ?
ਇਹ ਬਹੁਤ ਜ਼ਿਆਦਾ ਗਲਤ ਗੱਲ ਹੈ ਕਿ ਇੱਧਰ ਹੀ ਅਸੀਂ ਕੁਛ ਕਰੀਏ, ਹੈ ਨਾ, ਬਣਾਈਏ। ਜਿੱਥੇ ਅਸੀਂ 15-20 ਲੱਖ ਲਗਾ ਕੇ ਅਸੀਂ ਬਾਹਰ ਜਾਂਦੇ ਤੇ ਉਨੇ ਦਾ ਹੀ ਅਗਰ ਅਸੀਂ ਇੱਧਰ ਬਿਜ਼ਨਸ ਕਰ ਲਈਏ ਤਾਂ ਜ਼ਿਆਦਾ ਵਧੀਆ ਗੱਲ ਹੈ।
ਤੁਹਾਡੇ ਕਦੇ ਥਾਟ ਹੈਗਾ ਸੀਗਾ ਇਹ ਵਿਦੇਸ਼ ਜਾਣ ਵਾਲਾ?
ਕਦੇ ਵੀ ਨਹੀਂ ਆਇਆ।
ਹੁਣ ਘਰ ਦੇ ਕੀ ਕਹਿੰਦੇ ਆ? ਮਤਲਬ ਪੋਲਿਟਿਕਸ ਵਾਲੇ ਬੰਨੇ ਤੁਸੀਂ ਇੰਟਰਸਟਿਡ ਹੈਗੇ ਹੋ? ਜਿਵੇਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਅੱਗੇ ਇਲੈਕਸ਼ਨ ਲੜ ਸਕਦੀ ਹੈ ਹਰਮਨ?
ਹਾਂਜੀ।
ਲੜਨਾ ਅੱਗੇ ਇਲੈਕਸ਼ਨ?
ਹਾਂਜੀ।
ਹੌਲੀ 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 ਹੌਲੀ
ਹੌਲੀ ਹੌਲੀ ਗਾਹਾਂ ਗਾਹਾਂ ਵੱਡੇ ਪੱਧਰ ਤੇ ਆਵਾਂਗੇ।
ਮਤਲਬ ਇਹ ਕਦੇ ਸੋਚਦੇ ਹੋ ਕਿ ਤੁਸੀਂ ਕਦੇ ਪ੍ਰੈਜ਼ੀਡੈਂਟ ਹੋਵੋ ਪੰਜਾਬ University ਦੇ ਨਾਮ ਦੇ ਅੱਗੇ ਲੱਗੇ ਕਿ ਪੰਜਾਬ University ਦੀ ਪ੍ਰੈਜ਼ੀਡੈਂਟ ਹਰਮਨਪ੍ਰੀਤ ਹੈ?
ਹਾਂਜੀ, ਹੋਵਾਂਗੇ। ਐਵੇਂ ਤਾਂ ਵੀ ਸੁਣਨ ਨੂੰ ਮਿਲੂੰਗਾ ਇਹ ਵੀ ਕੁਛ ਹੌਲੀ ਹੌਲੀ ਅੱਗੇ ਅੱਗੇ, ਹੌਲੀ ਹੌਲੀ ਵੱਡੇ ਵੱਡੇ ਪੱਧਰ ਤੇ ਵੀ ਸੁਣਨ ਨੂੰ ਮਿਲੂੰਗਾ।
ਯਾਨੀ ਹੁਣ ਤੁਸੀਂ ਹੋਰ ਜ਼ਿਆਦਾ ਐਕਟਿਵਲੀ ਮੂਵਮੈਂਟਸ ਰੱਖੋਗੇ?
ਹਾਂਜੀ, ਹੋਰ ਜ਼ਿਆਦਾ ਹਾਂਜੀ।
ਨੌਕਰੀ ਪੇਸ਼ੇ ਵਾਲੇ, ਕਿਉਂਕਿ ਸਾਡੇ ਲੋਕ ਇਹ ਸੋਚਦੇ ਆ ਕਿ ਖਾਸ ਕਰਕੇ ਘਰ ਦੇ ਵੀ ਕਿ ਪੜ੍ਹਾਈ ਲਿਖਾਈ ਕਰਕੇ ਬੱਚਾ ਸੈਟਲ ਹੋ ਜੇ, ਨੌਕਰੀ ਕਰੇ ਆਪਦੀ। ਤੁਹਾਡੇ ਤੇ ਵੀ ਕੋਈ ਪ੍ਰੈਸ਼ਰ ਹੈਗਾ ਇਹੋ ਜਿਹਾ ਕਿ ਤੁਸੀਂ ਕੋਈ ਪ੍ਰੋਫੈਸ਼ਨ ਖਾਸ ਚੂਜ਼ ਕਰ ਲਓ, ਕਿਸੇ ਨੌਕਰੀ ਪੇਸ਼ੇ ਵੱਲ ਚੱਲ ਜਾਓ?
ਨਹੀਂ, ਐਵੇਂ ਦਾ ਕੋਈ ਪ੍ਰੋਫੈਸ਼ਨ ਨਹੀਂ ਹੈ ਵੀ ਇੱਕ ਮਤਲਬ ਡਿਗਰੀ ਕਰਕੇ ਜੋਬ ਕਰਨੀ, ਮਤਲਬ ਬੰਦਾ ਉਨੇ ਕੁ ਜੋਗਾ ਹੀ ਰਹਿ ਜਾਂਦਾ।
ਅਗਰ ਆਪਾਂ ਕਿਸੇ ਵਧੀਆ ਪਾਸੇ ਚਲੀਏ, ਹੈ ਨਾ, ਜ਼ਰੂਰੀ ਨਹੀਂ ਹੈ ਕਿ ਆਪਾਂ ਜੋ ਵੀ ਕਰਨੀ, ਮਤਲਬ ਗਾਹਾਂ ਬਿਜ਼ਨਸ ਬੰਦਾ ਕਰ ਲੈਂਦਾ ਹੈ ਨਾ, ਵੀ ਉਨੀ ਛੋਟੀ ਚੀਜ਼ ਬਾਰੇ ਨਹੀਂ ਅਸੀਂ ਸੋਚਣਾ, ਵੀ ਅਸੀਂ ਵੱਡਾ ਸੋਚੀਏ। ਤੇ ਉਸ ਤੋਂ ਬਾਅਦ ਰਹੀ ਵੀ ਗਾਹਾਂ ਵੀ MLA ਜਾਂ ਕੁਛ ਵੀ ਹੈ ਨਾ, ਵੀ ਇੱਥੇ ਤੱਕ ਵੀ ਦੇਖੋ ਵੀ ਜੇ ਬਣੇ ਸਬੱਬ।
ਮਤਲਬ ਤੁਸੀਂ ਪੋਲਿਟਿਕਸ ਵਾਲੇ ਬੰਦੇ ਨੂੰ ਸੋਚ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਅਸੀਂ ਪੋਲਿਟਿਕਸ 'ਚ ਵੜਾਂਗੇ ਤਾਂ ਸਿਸਟਮ ਠੀਕ ਕਰ ਸਕਦੇ ਹਾਂ?
ਹਾਂਜੀ, ਫਿਰ ਕਿਉਂਕਿ ਜਦੋਂ ਪੰਜਾਬ ਦੇ ਵਧੀਆ ਇਨਸਾਨ ਜਦੋਂ ਮੋਹਰੇ ਆਣੇ ਤਾਂ ਫਿਰ ਪੰਜਾਬ ਥੋੜਾ ਹੋਰ ਉੱਚੇ ਵੱਡੇ ਪੱਧਰ ਤੇ ਹੋਊਗਾ, ਫਿਰ ਉਸਨੂੰ ਕੋਈ ਦਬਾ ਨਹੀਂ ਸਕਦਾ।
ਹਰਮਨ, ਤੁਹਾਡੀ ਬੋਲੀ ਦੇ ਵਿੱਚ ਪੰਜਾਬੀ ਪੁਆਧੀ ਮਿਕਸ ਹੈ, ਸ਼ੁੱਧ ਪੁਆਧੀ ਵੀ ਨਹੀਂ ਗੀ ਇਹ?
ਸ਼ੁੱਧ ਪੁਆਧੀ ਨਹੀਂ ਹੈ, ਕਿਉਂਕਿ ਰੋਪੜ ਅੱਧਾ ਪੁਆਧ ਚ ਹੈ, ਅੱਧਾ ਦੁਆਬੇ ਚ ਹੈ।
ਔਰ ਉਸ ਤਰ੍ਹਾਂ ਦੀ ਤੁਹਾਡੀ ਮਿਕਸ ਲੈਂਗੁਏਜ ਹੈ ਇਹ।
ਹਾਂਜੀ।
ਠੀਕ ਹੈ ਹਰਮਨ, ਤੁਹਾਡੇ ਕੋਲ ਵੀ ਸਮਾਂ ਘੱਟ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਸਮਾਂ ਦਿੱਤਾ। ਲਾਈਟ ਵੀ ਘੱਟ ਹੋ ਰਹੀ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਵੀਰੇ।
Thank you. ਤਾਂ ਹਰਮਨ ਕੌਰ ਸਾਡੇ ਨਾਲ ਸੀਗੇ। ਹਰਮਨ ਦੇ ਤੁਸੀਂ ਵੀਡੀਓਜ਼ ਦੇਖੇ, ਪੰਜਾਬ University ਦੇ ਵਿੱਚ ਹਰਮਨ ਜਦੋਂ ਪੁਲਿਸ ਵਾਲਿਆਂ ਦੇ ਨਾਲ ਖਹਿਬੜ ਰਹੀ ਸੀਗੀ ਤਾਂ ਉਹ ਵੀਡੀਓ ਬਹੁਤ ਵਾਇਰਲ ਹੋਏ। ਹਰਮਨ ਦੇ ਨਾਲ ਗੱਲ ਕੀਤੀ, ਉਹਨਾਂ ਦਾ ਵਿਜ਼ਨ ਜਾਣਨ ਦੀ ਸਾਡੀ ਕੋਸ਼ਿਸ਼ ਸੀ ਕਿ ਹਰਮਨ ਕੀ ਕਰਨਾ ਚਾਹੁੰਦੇ ਆ, ਤਾਂ ਸਾਡੀ ਜ਼ਰੂਰ ਇਹ ਕੋਸ਼ਿਸ਼ ਸੀ ਕਿ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ। ਗੱਲਬਾਤ ਅਸੀਂ ਕੀਤੀ ਇਹਨਾਂ ਨਾਲ। ਆਸ ਉਮੀਦ ਕਰਦੇ ਹਾਂ ਕਿ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਦੇਖਦੇ ਰਹੋ Bold Punjab TV. ਸਤਿ ਸ਼੍ਰੀ ਅਕਾਲ।